Aone Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਤਿੰਦਰ ਲੱਕੀ ਇੱਕ ਵਾਰੀ ਫਿਰ ਤੋਂ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪਿ- ਰਾਜਪੁਰਾ ਦੇ ਲੋਕ ਅ, ਜੋ ਹੈ ਰਾਜਪੁਰਾ ਤੋਂ ਚੰਡੀਗੜ੍ਹ ਜਾਣ ਵਾਸਤੇ ਰੇਲਵੇ ਲਾਈਨ ਦਾ ਜੋ ਹੈ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀਗੇ, ਲੇਕਿਨ ਸੈਂਟਰ ਸਰਕਾਰ ਵੱਲੋਂ ਮਨਜ਼ੂਰੀ ਦੇ ਕੇ ਤੇ ਨਾਲ ਨਾਲ ਕੁਝ ਜੋ ਹੈ ਅ, ਕੰਮ ਸ਼ੁਰੂ ਕਰਨ ਦੇ ਲਈ ਪੈਸਾ ਵੀ ਦੇ ਕੇ ਜੋ ਹੈ ਮਨਜ਼ੂਰੀ ਦੇ ਦਿੱਤੀ ਹੈ। ਇਸ ਸੰਬੰਧ ਵਿੱਚ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਹੈ ਇਸ ਟਾਈਮ ਜਗਦੀਸ਼ ਕੁਮਾਰ ਜੱਗਾ, ਜੋ ਕਿ ਹਲਕਾ ਇੰਚਾਰਜ ਨੇ ਤੇ ਜੋ ਐਮਐਲਏ ਦਾ ਇਲੈਕਸ਼ਨ ਵੀ ਲੜ ਚੁੱਕੇ ਨੇ ਤੇ ਆਉਣ ਵਾਲੇ ਸਮੇਂ 'ਚ ਸ਼ਾਇਦ ਫੇਰ ਦੁਬਾਰਾ ਐਮਐਲਏ ਦੇ ਵਾਸਤੇ ਫੇਰ ਆਪਣੀ ਕਿਸਮਤ ਅਜ਼- ਅਜ਼ਮਾਨਗੇ। ਸਾਡੇ ਨਾਲ ਇਸ ਟਾਈਮ ਮੌਜੂਦ ਹੈ, ਅਸੀਂ ਗੱਲਬਾਤ ਕਰਾਂਗੇ। ਜੱਗਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ aone punjabi Tv ਤੇ।
Thank you ਜੀ ਭਾਈ ਸਾਹਿਬ, ਤੇ ਸਾਰੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ।
ਤੇ ਸਰ, ਜੋ ਇਹ ਮਨਜ਼ੂਰੀ ਮਿਲੀ ਹੈ ਅ, ਕੇਂਦਰ ਸਰਕਾਰ ਵੱਲੋਂ ਰਾਜਪੁਰਾ ਤੋਂ ਅ, ਚੰਡੀਗੜ੍ਹ ਮੋਹਾਲੀ ਰੇਲਵੇ ਲਾਈਨ ਦੀ, ਇਸ ਬਾਰੇ ਕੀ ਕਹਿਣਾ ਸਰ? ਕਿੰਨੇ ਕੁ ਪ੍ਰੋਜੈਕਟ ਦਾ, ਮਤਲਬ ਕਿੰਨੇ ਕੁ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਤੇ ਕਦ ਤੱਕ ਪੂਰਾ ਹੋਣ ਦੇ ਆਸ?
ਦੇਖੋ, ਜਿਹੜੀ ਇਹ ਪੰਜਾਹ ਸਾਲਾਂ ਤੋਂ ਲੋਕਾਂ ਦੀ ਮੰਗ ਸੀ ਰਾਜਪੁਰਾ ਤੇ ਮੋਹਾਲੀ ਨੂੰ ਰੇਲਵੇ ਲਾਈਨ ਜੋੜਨ ਦੀ, ਤਾਂ ਅੱਜ ਇਹ ਮੰਗ ਸਾਡੀ ਪੂਰੀ ਹੋ ਗਈ ਹੈ।
ਜੀ,
ਹਲਕਾ ਰਾਜਪੁਰਾ ਦੀ ਕੀ, ਜਿੰਨੇ ਵੀ ਮਾਲਵੇ ਦੇ ਲੋਕ ਸੀ, ਸਾਰਿਆਂ ਦੀ ਮੰਗ ਸੀਗੀ।
ਜੀ।
ਤੇ ਜਿਹੜਾ ਪ੍ਰੋਜੈਕਟ ਹੈ, ਚਾਰ ਸੌ ਤਰਤਾਲੀ ਕਰੋੜ ਦਾ ਟੋਟਲ ਪ੍ਰੋਜੈਕਟ ਹੈ, ਜਿਹੜਾ ਕਿ ਸਰਕਾਰ ਨੇ ਦੋ ਸੌ ਕੁਛ ਕਰੋੜ ਰੁਪਏ ਦੇ ਜਾਰੀ ਵੀ ਕਰ ਦਿੱਤੇ।
ਜੀ।
ਤੇ ਮੈਂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਸਾਡੇ ਰੇਲਵੇ ਮੰਤਰੀ ਅਸ਼ਵਨੀ ਵੈਸ਼ਨੂ ਜੀ ਦਾ, ਸਾਡੇ ਰੇਲਵੇ ਰਾਜ ਮੰਤਰੀ ਰਵਨੀਤ ਬਿੱਟੂ ਜੀ ਦਾ ਤੇ ਖਾਸ ਤੌਰ 'ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਪਾਰਲੀਮੈਂਟ ਮੈਂਬਰ ਮਹਾਰਾਣੀ ਪ੍ਰਨੀਤ ਕੌਰ ਜੀ ਦਾ, ਜਿਹੜਾ ਕਿ ਲੋਕਾਂ ਦੀ ਉਹਨਾਂ ਨੇ ਪੰਜਾਹ ਸਾਲਾਂ ਦੀ ਮੰਗ ਪੂਰੀ ਕੀਤੀ।
ਜੀ।
ਤੇ ਮੈਂ ਇਹ ਤਾਂ ਕਹਿ ਹੀ ਸਕਦਾ ਵੀ ਰਾਜਪੁਰਾ ਨੂੰ ਤੇ ਮੋਹਾਲੀ ਨੂੰ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ, ਤੇ ਇਸ ਦੇ ਨਾਲ ਹੀ ਪੂਰਾ ਮਾਲਵੇ ਦਾ ਜਿੰਨੇ ਵੀ ਖੇਤਰ ਲੱਗਦਾ, ਜਾਂ ਪਟਿਆਲਾ ਜਾਂ ਸੰਗਰੂਰ ਜਾਂ ਬਠਿੰਡਾ, ਉਹਨਾਂ ਲੋਕ ਉਹਨਾਂ ਨੂੰ ਵੀ ਨਾਲ ਜੋੜਿਆ ਜਾ ਰਿਹਾ, ਉਹਨਾਂ ਨੂੰ ਵੀ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ।
ਜੀ। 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 ਜੀ।
ਤੇ ਮੈਂ ਇਹ ਕਹਿ ਸਕਦਾ ਵੀ ਸਭ ਤੋਂ ਜਿਹੜਾ ਵੱਡਾ ਫਾਇਦਾ ਹੋਏਗਾ, ਉਹ ਰਾਜਪੁਰਾ ਦੇ ਲੋਕਾਂ ਨੂੰ ਸਭ ਤੋਂ ਵੱਡਾ ਫਾਇਦਾ ਹੋਏਗਾ।
ਜੀ।
ਦੇਖੋ, ਇੱਕ ਤਾਂ ਸਭ ਤੋਂ ਪਹਿਲਾਂ ਤਾਂ ਇਹ ਤੇ ਵਪਾਰੀਆਂ ਨੂੰ, ਇੰਡਸਟਰੀ ਨੂੰ ਬਹੁਤ ਵੱਡਾ ਲਾਭ ਮਿਲਣ ਜਾ ਰਿਹਾ, ਤੇ ਉਸ ਦੇ ਨਾਲ ਜਿਹੜੇ ਲੋਕ ਜਿਹੜੇ ਵੀ ਜੋਬ ਕਰਦੇ ਨੇ ਜਾਂ ਕੋਈ ਸਰਵਿਸ ਕਰਦੇ ਨੇ, ਤਾਂ ਜਿਹੜਾ ਕਿ ਅੱਜ ਆਪਾਂ ਦੇਖ ਰਹੇ ਹਾਂ ਵੀ ਚੰਡੀਗੜ੍ਹ ਜਾਣ ਵਾਸਤੇ ਸਾਨੂੰ ਡੇਢ ਤੋਂ ਲੈ ਕੇ ਦੋ ਘੰਟੇ ਦਾ ਸਫ਼ਰ ਕਰਨਾ ਪੈਂਦਾ ਅਤੇ ਨਾਲ ਮਹਿੰਗਾ ਕਰਨਾ ਪੈਂਦਾ।
ਜੀ। ਜੀ ਜੀ।
ਤੇ ਜਿਹੜਾ ਮੈਂ ਇਹ ਕਹਿ ਸਕਦਾ ਵੀ ਇਹ ਸਫ਼ਰ ਅੱਧੇ ਘੰਟੇ ਦਾ ਸਫ਼ਰ ਰਹਿ ਜਾਣਾ ਤੇ ਸਸਤਾ ਸਫ਼ਰ ਹੋ ਜਾਣਾ।
ਜੀ। ਜੀ।
ਤੇ ਇਸ ਦੇ ਨਾਲ ਹੀ ਮੈਂ ਤੁਹਾਨੂੰ ਤੁਹਾਡੇ ਰਾਹੀਂ ਇਹ ਵੀ ਦੱਸਣਾ ਚਾਹੁੰਦਾ, ਮੈਂ ਕਾਫੀ ਸੈਂਟਰ ਤੋਂ ਵੀ ਫੋਨ ਸਲਾਹ ਵਗੈਰਾ ਲਈ ਜਾਂਦੀ ਹੈ ਵੀ ਪੰਜਾਬ ਵਿੱਚ ਨਹੀਂ, ਪੂਰੇ ਹਿੰਦੁਸਤਾਨ ਵਿੱਚ ਰਾਜਪੁਰਾ ਸਭ ਤੋਂ ਵੱਡਾ ਇੰਡਸਟਰੀ ਦਾ ਹੱਬ ਬਣਾਇਆ ਜਾ ਰਿਹਾ ਅਤੇ ਤੁਸੀਂ ਬਹੁਤ ਹੀ ਜਲਦ ਦੇਖੋਗੇ ਵੀ ਰਾਜਪੁਰਾ ਦੀ ਬਹੁਤ ਵੱਡੀ ਤਰੱਕੀ ਹੋਣ ਜਾ ਰਹੀ ਹੈ।
ਜੀ। ਜੀ। ਜੀ।
ਹਾਂ,
ਅਤੇ ਜਿਸ ਤਰ੍ਹਾਂ ਕਿ ਰੇਲਵੇ ਲਾਈਨ ਪਾਸ ਹੋ ਗਈ, ਇੰਡਸਟਰੀਅਲ ਹੱਬ ਬਣਨ ਜਾ ਰਿਹਾ, ਤਾਂ ਆਉਣ ਵਾਲੇ ਦਿਨਾਂ ਵਿੱਚ ਇੱਦਾਂ ਵੀ ਕੋਈ ਕਰੇਜ਼ ਕੈਰੇਜ ਫਰੇਟ ਕੇਅਰ ਜੋ ਬਣਦੇ ਆ ਸਰ, ਉਹ ਵੀ ਬਣਨਗੇ ਬਟ ਆਫਿਸ ਹੈ?
ਬਿਲਕੁਲ, ਮੈਂ ਤੁਹਾਨੂੰ ਕਹਿ ਰਿਹਾ ਵੀ ਇਹ ਪੂਰਾ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ ਰਾਜਪੁਰਾ ਹੱਬ ਬਣਨ ਜਾ ਰਿਹਾ ਇੰਡਸਟਰੀ ਦਾ, ਅਤੇ ਬਹੁਤ ਕੁਛ ਹੋ ਰਿਹਾ।
ਜੀ। ਜੀ।
ਤੁਸੀਂ ਆਉਣ ਵਾਲੇ, ਮੈਂ ਅਜੇ ਚਲੋ ਕਰਨਗੇ ਅਲਾਊਂਸ, ਬਹੁਤ ਵੱਡਾ ਕੁਛ ਹੋਣ ਜਾ ਰਿਹਾ, ਮੈਂ ਇੰਨੀ ਗੱਲ ਕਹਿ ਸਕਦਾ।
ਜੀ। ਅਤੇ ਜਿਸ ਤਰ੍ਹਾਂ ਕਿ ਚੰਡੀਗੜ੍ਹ ਪੰਜਾਬ ਹਰਿਆਣਾ ਦੀ ਰਾਜਧਾਨੀ ਹੈ, ਬਠਿੰਡਾ ਤੋਂ ਮਾਲਵੇ ਵਾਲੀ ਸਾਈਡ ਤੋਂ ਅਗਰ ਕੋਈ ਆਉਂਦੇ ਆ ਤਾਂ ਉਹਨਾਂ ਨੂੰ ਅਗਰ ਚੰਡੀਗੜ੍ਹ ਜਾਣਾ ਹੋਵੇ ਤਾਂ ਪਹਿਲੇ ਰਾਜਪੁਰੇ ਉਤਰ ਕੇ ਫਿਰ ਚੰਡੀਗੜ੍ਹ ਦੀ ਬੱਸ ਲੈਣੀ ਪੈਂਦੀ ਸੀ, ਤਾਂ ਕਈ ਕੰਮ ਇੱਦਾਂ ਦੇ ਹੈ ਜਿਹੜੇ ਕਿ ਲੇਟ ਹੋ ਜਾਂਦੇ ਸੀ, ਤਾਂ ਹੁਣ ਉੱਤੇ ਕਿੰਨਾ ਕੁ ਫਰਕ ਪਊਗਾ?
ਮੈਂ ਕਹਿੰਦਾ ਜੀ, ਇੱਕ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਨਾ, ਉਹ ਪੈ ਜਾਊਗਾ।
ਜੀ।
ਹੁਣ ਡਾਇਰੈਕਟ ਲਾਈਨ ਜੁੜ ਰਹੀ ਹੈ, ਵਾਇਆ ਸਰਾਏ ਮਜਾਰਾ ਰਾਜਪੁਰਾ ਤੋਂ ਜੁੜ ਰਹੀ ਹੈ, ਸਿੱਧੇ ਲਾਈਨਾਂ ਜੁੜ ਰਹੀਆਂ ਬਠਿੰਡਾ ਤੋਂ, ਪਟਿਆਲਾ ਤੋਂ, ਸੰਗਰੂਰ ਤੋਂ।
ਜੀ। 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 ਜੀ।
ਹੁਣ ਸਿੱਧਾ ਹੀ ਲੋਕ ਉੱਥੇ ਜਾਇਆ ਕਰਨਗੇ।
ਜੀ। ਜੀ।
ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲ ਗਈ, ਪੰਜਾਹ ਸਾਲਾਂ ਦੀ ਮੰਗ ਸੀ ਲੋਕਾਂ ਦੀ।
ਜੀ। ਜਗ੍ਹਾ ਜੀ, ਜਿਸ ਤਰ੍ਹਾਂ ਕਿ ਪਹਿਲੇ ਬਨੂੜ ਤੋਂ ਸੀਗਾ, ਲੇਕਿਨ ਹੁਣ ਬਨੂੜ ਕੁਛ ਟੈਕਨੀਕਲ ਪ੍ਰੋਬਲਮ ਕਰਕੇ ਹੋ ਗਿਆ, ਤਾਂ ਬਨੂੜ ਨੂੰ ਸਾਈਡ ਕਰਤਾ, ਇਸ ਬਾਰੇ ਕੀ ਕਹਿਣਾ?
ਦੇਖੋ, ਕੋਈ ਨਾ ਟੈਕਨੀਕਲ ਪ੍ਰੋਬਲਮ ਸੀ ਜਿਹੜੀ ਕਿ ਅਜੇ ਮੈਨੂੰ ਇੰਨੀ ਜਾਣਕਾਰੀ ਨਹੀਂ ਹੈ, ਉਹ ਉੱਤੇ ਸੈਂਟਰ 'ਚ ਮਿਨਿਸਟਰ ਸਾਹਿਬ ਦੱਸ ਸਕਦੇ ਜਾਂ ਉਹ ਜਿਹੜੇ ਵੀ ਜਿਹਨਾਂ ਕੀਤੀ ਹੈ, ਪਰ ਮੈਨੂੰ ਇਹ ਪਤਾ ਕੋਈ ਤਕਨੀਕੀ ਪ੍ਰੋਬਲਮ ਆਈ ਸੀ, ਤਾਂ ਕਰਕੇ ਇਹ ਚੇਂਜ ਹੋਇਆ।
ਜੀ। ਜੀ। ਸਰ ਦੇਖੋ, ਹਲਕਾ ਰਾਜਪੁਰਾ ਦੀ ਐਡੀ ਵੱਡੀ ਡਿਮਾਂਡ ਸੀ, ਤੁਸੀਂ ਬੀਜੇਪੀ ਤੋਂ ਮਹਾਰਾਣੀ ਪਰਨੀਤ ਕੌਰ ਦੇ ਜੋ ਯਤਨ ਹੋਏ ਹੈ, ਤਾਂ ਆਉਣ ਵਾਲੇ ਦੋ ਹਜ਼ਾਰ ਸਤਾਈ 'ਚ ਲੱਗਦਾ ਜੀ ਇਸ ਦਾ ਕੁਛ ਹਲਕੇ ਨੂੰ ਫਾਇਦਾ ਹੋਏਗਾ, ਹਲਕੇ ਵੱਲੋਂ ਬੀਜੇਪੀ ਨੂੰ ਫਾਇਦਾ ਹੋਏਗਾ?
ਦੇਖੋ, ਚਲੋ ਮੈਂ ਤਾਂ ਇਹ ਗੱਲ ਕਹਿ ਸਕਦਾ ਵੀ ਚਲੋ ਹਲਕਾ ਰਾਜਪੁਰਾ ਨੂੰ ਨਹੀਂ, ਪੂਰੇ ਪੰਜਾਬ ਨੂੰ ਹੀ ਫਾਇਦਾ ਹੋਏਗਾ, ਪੂਰੇ ਮਾਲਵੇ ਨੂੰ ਹੋਏਗਾ, ਮੋਹਾਲੀ ਦੇ ਲੋਕਾਂ ਨੂੰ ਹੋਏਗਾ।
ਜੀ। ਜੀ।
ਚਲੋ ਉਹ ਤਾਂ ਗੱਲ ਹੈ ਹੀ ਹੈ ਵੀ ਫਾਇਦਾ ਤਾਂ ਹੋਣਾ ਹੀ ਹੋਣਾ, ਪਰ ਮੈਂ ਤੁਹਾਡੇ ਰਾਹੀਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਹੁਣ ਤੁਸੀਂ ਪਹਿਲਾਂ ਤਾਂ ਆਪਾਂ ਇਹ ਕਹਿੰਦੇ ਸੀਗੇ ਵੀ ਵੀ ਭਾਰਤੀ ਜਨਤਾ ਪਾਰਟੀ ਸ਼ਹਿਰਾਂ ਵਿੱਚ ਹੈ, ਤਾਂ ਅੱਜ ਮੈਂ ਇਹ ਕਹਿ ਸਕਦਾ ਵੀ ਪੰਜਾਬ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸਮਝ ਆ ਗਈ ਹੈ ਵੀ ਅਗਰ ਕੋਈ ਪੰਜਾਬ ਦਾ ਵਿਕਾਸ ਕਰਾ ਸਕਦਾ, ਅਗਰ ਕੋਈ ਕਿਸਾਨਾਂ ਦਾ ਫਾਇਦਾ ਕਰ ਸਕਦਾ, ਅਗਰ ਕੋਈ ਵਪਾਰੀਆਂ ਦਾ ਫਾਇਦਾ ਕਰ ਸਕਦਾ, ਅਗਰ ਕੋਈ ਵੀ ਵਰਗ ਦਾ ਕੋਈ ਫਾਇਦਾ ਕਰ ਸਕਦਾ, ਉਹ ਸਿਰਫ ਅਤੇ ਸਿਰਫ ਇੱਕੋ ਹੀ ਪਾਰਟੀ ਹੈ, ਭਾਰਤੀ ਜਨਤਾ ਪਾਰਟੀ।
ਜੀ। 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 ਜੀ।
ਅਤੇ ਦੋ ਹਜ਼ਾਰ ਸਤਾਈ ਵਿੱਚ ਮੈਂ ਦਾਅਵੇ ਨਾਲ ਕਹਿ ਸਕਦਾ ਬਹੁਤ ਵੱਡੇ ਬਹੁਮਤ ਨਾਲ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ।
ਸਰ ਲਾਸਟ ਵਿੱਚ ਹਲਕਾ ਨਿਵਾਸੀਆਂ ਨੂੰ ਤੁਹਾਡੇ ਵੱਲੋਂ ਕੀ ਸੰਦੇਸ਼ ਹੈ ਇਸ ਰੇਲਵੇ ਪ੍ਰੋਜੈਕਟ ਨੂੰ ਲੈ ਕੇ?
ਮੈਂ ਤੁਹਾਡੇ ਰਾਹੀਂ ਹਲਕਾ ਰਾਜਪੁਰਾ ਨੂੰ ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਦਿੰਦਾ, ਜਿਹੜਾ ਕਿ ਉਹਨਾਂ ਦੀ ਬਹੁਤ ਵੱਡੀ ਮੰਗ ਸੀ। ਅਜੇ ਇਹਨਾਂ ਦੀ ਰਾਜਪੁਰਾ ਦੀ ਤੁਹਾਡੇ ਤੋਂ ਪਹਿਲਾਂ ਵੀ ਆਇਆ ਸੀ ਵੀ ਕੁਛ ਲੋਕ ਇਹ ਚਾਹੁੰਦੇ ਨੇ ਰਾਜਪੁਰਾ ਦੇ, ਕੁਛ ਕੀ ਸਾਰੇ ਹਲਕਾ ਰਾਜਪੁਰਾ ਦੇ ਲੋਕ ਚਾਹੁੰਦੇ ਨੇ ਕੁਛ ਟ੍ਰੇਨਾਂ ਜਿਵੇਂ ਕਿ ਹਰਿਦੁਆਰ ਜਾਣ ਵਾਸਤੇ ਜਾਂ ਕਿੱਥੇ ਵੀ ਧਾਰਮਿਕ ਸਥਾਨ ਨੇ ਵੀ ਉੱਥੇ ਜਾਣ ਵਾਸਤੇ ਇੱਥੇ ਟ੍ਰੇਨਾਂ ਦਾ ਠਹਿਰਾਵ ਹੋਵੇ, ਤਾਂ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਮੈਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਮਹਾਰਾਣੀ ਦੇ ਸਾਹਿਬ ਮਹਾਰਾਣੀ ਸਾਹਿਬ ਨੂੰ ਨਾਲ ਲੈ ਕੇ ਅਸੀਂ ਮਾਨਯੋਗ ਰੇਲਵੇ ਮੰਤਰੀ ਨੂੰ ਅਤੇ ਰਵਨੀਤ ਬਿੱਟੂ ਜੀ ਨੂੰ ਅਸੀਂ ਬਹੁਤ ਜਲਦ ਮਿਲਾਂਗੇ।
ਜੀ। ਜੀ ਠਹਿਰਾਵ ਜੀ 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 ਜੀ
ਜਿਹੜੀ ਸਾਡੀ ਹਲਕੇ ਰਾਜਪੁਰੇ ਦੀ ਕੋਈ ਵੀ ਡਿਮਾਂਡ ਹੈ, ਅਸੀਂ ਉਹ ਪੂਰੀ ਕਰਾਵਾਂਗੇ।
ਜੀ।
ਹਾਂਜੀ,
ਤੇ ਲਾਸਟ ਵਿੱਚ ਫਿਰ ਆਪਾਂ ਗੱਲ ਕਰਦੇ ਹਾਂ ਕਿ ਕਈ ਇੱਦਾਂ ਦੀਆਂ ਡਿਮਾਂਡਸ ਵੀ ਨੇ, ਜਿਹੜੀ ਤੁਸੀਂ ਹੁਣੇ ਗੱਲ ਕੀਤੀ ਹੈ ਕਿ ਕਈ ਜੋ ਧਾਰਮਿਕ ਸਥਾਨਾਂ 'ਤੇ ਟ੍ਰੇਨਾਂ ਇੱਥੇ ਨਹੀਂ ਰੁਕਦੀਆਂ, ਸ਼ਰਧਾਲੂਆਂ ਨੂੰ ਅੰਬਾਲੇ ਤੋਂ ਜਾ ਕੇ ਟ੍ਰੇਨ ਬਦਲਣੀ ਪੈਂਦੀ ਹੈ, ਤਾਂ ਇਸ ਬਾਰੇ ਵੀ ਥੋੜ੍ਹਾ ਸੰਗਿਆਨ ਸਰ।
ਮੈਂ ਤੁਹਾਨੂੰ ਦੱਸ ਰਿਹਾ, ਦੀਵਾਲੀ ਤੋਂ ਪਹਿਲਾਂ ਪਹਿਲਾਂ ਹੀ ਅਸੀਂ ਟਾਈਮ ਲੈ ਲਾਂਗੇ, ਮਹਾਰਾਣੀ ਸਾਹਿਬ ਨਾਲ ਜਾਣਗੇ ਅਤੇ ਮੈਂ ਮੈਨੂੰ ਪੂਰੀ ਉਮੀਦ ਹੈ ਅਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਕੁਛ ਨਾ ਕੁਛ ਅਸੀਂ ਕਰਾਂਗੇ।
ਜੀ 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 ਜੀ। ਧੰਨਵਾਦ ਜੱਗਾ ਜੀ। ਇਹ ਸੀਗੇ ਸਾਡੇ ਨਾਲ ਜਗਦੀਸ਼ ਕੁਮਾਰ ਜੱਗਾ, ਜਿਨ੍ਹਾਂ ਨੇ ਦੱਸਿਆ ਕਿ ਰਾਜਪੁਰਾ ਦੇ ਲਈ ਹਮੇਸ਼ਾ ਉਹ ਸੇਵਾ ਲਈ ਤਿਆਰ ਹੈ ਤੇ ਇਹ ਵਾਲੀ ਜੋ ਪੰਜਾਹ ਸਾਲ ਤੋਂ ਅਟਕੀ ਹੋਈ ਡਿਮਾਂਡ ਰਾਜਪੁਰਾ ਵਾਸੀਆਂ ਦੀ ਸੀਗੀ ਕਿ ਰਾਜਪੁਰਾ ਨੂੰ ਚੰਡੀਗੜ੍ਹ ਮੋਹਾਲੀ ਦੇ ਨਾਲ ਜੋੜਿਆ ਜਾਵੇ, ਉਹ ਪੂਰਾ ਹੋ ਗਿਆ ਤੇ ਦੋ ਸਾਲ ਵਿੱਚ ਇਹ ਵਾਲਾ ਜੋ ਕੰਮ ਹੈ ਇਹ ਤਿਆਰ ਹੋ ਜਾਏਗਾ। ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਰਾਜਪੁਰਾ ਦੇ ਲੋਕ ਜੋ ਕਿ ਸ਼ਰਧਾਲੂ ਇੱਥੇ ਦੇ ਨੇ, ਉਹਨਾਂ ਨੂੰ ਅਗਰ ਕਿਤੇ ਧਾਰਮਿਕ ਸਥਾਨ 'ਤੇ ਜਾਣਾ ਹੁੰਦਾ ਹੈ ਤਾਂ ਅੰਬਾਲੇ ਤੋਂ ਜੋ ਟ੍ਰੇਨ ਚੇਂਜ ਕਰਨੀ ਪੈਂਦੀ ਹੈ, ਉਹਦੇ ਵਾਸਤੇ ਵੀ ਉਹ ਆਉਣ ਵਾਲੇ ਦਿਨਾਂ ਵਿੱਚ ਜੋ ਰੇਲਵੇ ਮੰਤਰੀ ਹੈ ਉਹਨਾਂ ਨਾਲ ਗੱਲਬਾਤ ਕਰਨਗੇ ਤੇ ਜੋ ਵੀ ਰਾਜਪੁਰਾ ਦੇ ਹਲਕਾ ਦੀਆਂ ਸਮੱਸਿਆਵਾਂ ਨੇ ਉਸ ਨੂੰ ਜ਼ਰੂਰ ਹੱਲ ਕੀਤਾ ਜਾਏਗਾ। Jatinder Lucky, Aone Punjabi T V, Rajpura.